ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੰਜਾਬ ਦੇ ਵਿੱਚ ਲੋਕਤੰਤਰ ਦਾ ਮੇਲਾ ਹੋਣ ਜਾ ਰਿਹਾ ਹੈ, ਜਿਹਦੇ ਵਿੱਚ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀਆਂ ਦੀ ਚੋਣ ਹੋ ਰਹੀ ਹੈ। ਅਸੀਂ ਧੰਨਵਾਦ ਕਰਦੇ ਹਾਂ ਮਾਣਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦਾ, ਜਿਨ੍ਹਾਂ ਨੇ ਇਹ ਚੋਣਾਂ ਕਰਾਉਣ ਵਾਸਤੇ ਪੰਜਾਬ ਸਰਕਾਰ ਨੂੰ ਮਜਬੂਰ ਕੀਤਾ ਤੇ ਹਦਾਇਤ ਦਿੱਤੀ। ਦੇਖੋ ਦੋਸਤੋ, ਪਿਛਲੇ 4 ਸਾਲਾਂ ਦੇ ਵਿੱਚ ਜਿੰਨੀਆਂ ਵੀ ਪੰਜਾਬ ਦੇ ਵਿੱਚ ਚੋਣਾਂ ਆਈਆਂ ਨੇ, ਉਹਨਾਂ ਸਾਰੀਆਂ ਤੋਂ ਇੰਨੇ ਚੰਗੇ ਕੰਮ ਕੀਤੇ ਆ ਮੌਜੂਦਾ ਸਰਕਾਰ ਨੇ, ਭੱਜਦੇ ਰਹੇ ਆ। ਪੰਚਾਇਤੀ ਚੋਣਾਂ ਵੀ ਹਾਈ ਕੋਰਟ ਨੇ ਕਰਵਾਈਆਂ, ਲੋਕਲ ਬਾਡੀ ਜਿਹਨੂੰ ਆਪਾਂ ਐਮਸੀ ਦੀਆਂ, ਕਾਰਪੋਰੇਸ਼ਨਾਂ ਦੀਆਂ ਚੋਣਾਂ ਕਹਿੰਦੇ ਆ, ਉਹ ਵੀ ਹਾਈ ਕੋਰਟ ਨੇ ਕਰਵਾਈਆਂ, ਸਾਡੇ ਮਾਣਯੋਗ Punjab and Haryana High Court ਨੇ। ਤੇ ਅੱਜ ਜਿਹੜੀ ਚੋਣ ਹੋਣ ਜਾ ਰਹੀ ਹੈ, ਮੈਂ ਹੁਣ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਲੋਕਲ ਲੈਵਲ ਤੇ ਮਾਨਸਾ ਜ਼ਿਲ੍ਹੇ ਦੇ ਵਿੱਚ ਬੇਨਤੀ ਕਰਨੀ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਬਲਾਕ ਸੰਮਤੀਆਂ ਦੀਆਂ ਤੇ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਲੜਨ ਜਾ ਰਹੇ ਆ ਪਾਰਟੀ ਦੇ ਸਿੰਬਲ ਤੇ। ਸਾਡੇ ਉਮੀਦਵਾਰ ਚਾਹੇ ਕਿਸੇ ਵੀ ਤਰ੍ਹਾਂ ਦੀ ਐਨਓਸੀ ਕਿਸੇ ਵੀ ਵਿਭਾਗ ਤੋਂ ਲੈਣ ਆਉਂਦੇ ਆ, ਮੈਂ ਸਾਰੇ ਅਧਿਕਾਰੀਆਂ ਨੂੰ ਬੇਨਤੀ ਕਰਦਾ ਕਿ ਕਿਸੇ ਨੂੰ ਹਰਾਸਮੈਂਟ ਨਾ ਕੀਤਾ ਜਾਵੇ, ਕਿਸੇ ਨਾਲ ਵਿਤਕਰਾ ਨਾ ਕੀਤਾ ਜਾਵੇ। ਇਹ ਲੋਕਾਂ ਦੀ ਕਚਹਿਰੀ ਵਿੱਚ ਫੈਸਲਾ ਹੋ ਜਾਣਾ ਹੈ। ਲੋਕਤੰਤਰ ਦਾ ਮੇਲਾ ਸਹੀ ਹੋਣਾ ਚਾਹੀਦਾ ਹੈ। ਕੋਈ ਪਾਰਟੀ ਜਿੱਤੇ ਹਾਰੇ, ਲੋਕਤੰਤਰ ਜਿੱਤਣਾ ਚਾਹੀਦਾ ਹੈ। ਜੇ ਕੋਈ ਬੰਦੇ ਦੇ ਨਾਲ ਵਿਤਕਰਾ ਕੀਤਾ ਤਾਂ ਸਾਡੀ ਪਾਰਟੀ ਹਾਈ ਕਮਾਂਡ ਦੀਆਂ ਸਾਨੂੰ ਹਦਾਇਤਾਂ ਨੇ, ਸਾਡੇ ਕਾਨੂੰਨੀ ਸਲਾਹਕਾਰ ਹੈ ਜਿਹੜੇ ਸਾਰੇ ਜ਼ਿਲ੍ਹਾ ਪੱਧਰੀ ਤਿਆਰ ਬੈਠੇ ਆ। ਸੋ ਇਸ ਕਰਕੇ ਕੋਈ ਇਸ ਤਰ੍ਹਾਂ ਦਾ ਕੰਮ ਕੋਈ ਵੀ ਮੁਲਾਜ਼ਮ ਵੀਰ ਸਾਡਾ ਸਤਿਕਾਰਯੋਗ ਨਾ ਕਰੇ ਕਿ ਜਿਹਦੇ ਕਰਕੇ ਸਾਨੂੰ ਉਹਨਾਂ ਦਾ ਵਿਰੋਧ ਕਰਨਾ ਪਵੇ ਤੇ ਉਹਨਾਂ ਦੇ ਵਿਰੁੱਧ ਕੋਈ ਕਾਰਵਾਈ ਕਰਨੀ ਪਵੇ। ਮੈਂ ਸਾਰਿਆਂ ਨੂੰ ਇਹੀ ਦੁਬਾਰਾ ਬੇਨਤੀ ਕਰਦਾ ਵੀ ਸਾਡੇ ਉਮੀਦਵਾਰ ਤੁਹਾਡੇ ਕੋਲ ਐਨਓਸੀਆਂ ਵਗੈਰਾ ਜੋ ਵੀ ਲੈਣ ਆਉਣਗੇ, ਤੁਸੀਂ ਉਹਨਾਂ ਨੂੰ ਮੈਰਿਟ ਦੇ ਆਧਾਰ ਤੇ ਨਾਲ ਦੀ ਨਾਲ ਐਨਓਸੀਆਂ ਦੇਣੀਆਂ। ਕੋਈ ਵਿਤਕਰਾ ਜਾਂ ਹਰਾਸਮੈਂਟ ਨਾ ਕਰਿਓ, ਨਹੀਂ ਇਹ ਤੁਹਾਨੂੰ ਭੁਗਤਣੀਆਂ ਪੈਣਗੀਆਂ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।